ਸ਼ਿਵਰਾਤਰੀ ਦਿਹਾੜੇ ਤੇ ਪਹਿਲਾਂ ਤਾਂ ਮੈਂ ਸਾਰੇ ਹੀ ਨਗਰ ਨਿਵਾਸੀਆਂ ਨੂੰ, ਸਾਰੀ ਦੁਨੀਆ ਦੇ ਵਸਦਿਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਵਾਂ ਇਸ ਪਾਵਨ ਤੇ ਪਵਿੱਤਰ ਦਿਹਾੜੇ ਦੀਆਂ। ਸੋ ਅੱਜ ਸਾਡੇ ਨਗਰ 'ਚ ਸੱਚਖੰਡ ਰੋਡ ਸ਼ਿਵਪੁਰੀ ਸ਼ਮਸ਼ਾਨ ਘਾਟ 'ਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਔਰ ਇੱਥੇ ਹਰ ਹਰ ਮਹਾਦੇਵ ਸੇਵਕ ਸਭਾ ਵੱਲੋਂ ਵਿਸ਼ਾਲ ਲੰਗਰ, ਵਿਸ਼ਾਲ ਜਾਗਰਣ ਹੋਏਗਾ ਅੱਜ ਰਾਤ। ਔਰ ਰਾਤੀ ਵੀ ਸਾਰੇ ਸ਼ਹਿਰ ਦੇ ਸਾਰਿਆਂ ਹੀ ਮੁਹੱਲਿਆਂ ਵਿੱਚੋਂ ਜਾਗੋ ਆਈ ਆ। ਸ਼ਿਵ ਵਿਵਾਹ ਦੇ ਜੋ ਜਾਗੋ ਹੁੰਦੀ ਆ, ਉਹ ਹਰ ਸਾਲ ਹੁੰਦੀ ਆ ਜਾਗੋ। ਔਰ ਰਾਤੀ ਵੀ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਲੰਗਰ ਭੰਡਾਰੇ ਵਰਤਾਏ ਗਏ ਆ ਭੋਲੇਨਾਥ ਜੀ ਦੇ। ਅੱਜ ਵੀ ਸਾਰਾ ਦਿਨ ਜਾਗਰਣ ਰਾਤ ਨੂੰ ਹੋਏਗਾ। ਅੱਜ ਸਾਰਾ ਦਿਨ ਲੰਗਰ ਭੰਡਾਰੇ ਚੱਲਣਗੇ ਮਹਾਦੇਵ ਦੇ ਔਰ ਵਿਸ਼ਾਲ ਜਾਗਰਣ ਹੋਏਗਾ ਅੱਜ ਰਾਤ, ਜਿਸ ਦੇ ਵਿੱਚ ਹਰ ਹਰ ਮਹਾਦੇਵ ਸੇਵਕ ਸਭਾ ਵੱਲੋਂ ਵਿਸ਼ਾਲ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ, ਜਿਸ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਪਕਵਾਨ ਅੱਜ ਭੋਲੇਨਾਥ ਜੀ ਦੀ ਕਿਰਪਾ ਦੇ ਨਾਲ ਵਰਤਾਏ ਜਾਣਗੇ ਸੰਗਤਾਂ 'ਚ। ਔਰ ਇਸ ਤੋਂ ਇਲਾਵਾ ਹਰ ਹਰ ਮਹਾਦੇਵ ਸੇਵਕ ਸਭਾ ਤੋਂ ਵੱਲੋਂ ਹੀ ਇੱਥੇ ਅੱਜ ਵਿਸ਼ਾਲ ਲੰਗਰ ਤੋਂ ਇਲਾਵਾ ਸਟਾਲ ਵੀ ਲਾਏ ਜਾਣਗੇ। ਟਿੱਕੀ, ਨਿਊਡਲ, ਗੋਲਗੱਪਾ ਔਰ ਤਰ੍ਹਾਂ ਤਰ੍ਹਾਂ ਦੇ ਪਕਵਾਨ ਲਾਏ ਜਾਣਗੇ ਅੱਜ ਵੀ। ਔਰ ਅਸੀਂ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਇਸ ਪਵਿੱਤਰ ਦਿਹਾੜੇ ਦੀ ਪਹਿਲਾਂ ਤੇ ਵਧਾਈ ਦਿੰਦੇ ਹਾਂ ਅਤੇ ਫਿਰ ਅਸੀਂ ਸਭ ਨੂੰ ਸੱਦਾ ਦਿੰਦੇ ਹਾਂ ਮਹਾਦੇਵ ਸੇਵਕ ਸਭਾ ਵੱਲੋਂ ਕਿ ਅੱਜ ਸਾਰੇ ਹੀ ਇੱਥੇ ਜਾਗਰਣ ਦੇ ਵਿੱਚ ਆ ਕੇ ਆਸ਼ੀਰਵਾਦ ਲੈਣ ਮਹਾਦੇਵ ਜੀ ਦਾ। ਸ਼ਿਵਰਾਤਰੀ ਦਿਹਾੜੇ ਤੇ ਪਹਿਲਾਂ ਤਾਂ ਮੈਂ ਸਾਰੇ ਹੀ ਨਗਰ ਨਿਵਾਸੀਆਂ ਨੂੰ, ਸਾਰੀ ਦੁਨੀਆ ਦੇ ਵਸਦਿਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਵਾਂ ਇਸ ਪਾਵਨ ਤੇ ਪਵਿੱਤਰ ਦਿਹਾੜੇ ਦੀਆਂ। ਸੋ ਅੱਜ ਸਾਡੇ ਨਗਰ 'ਚ ਸੱਚਖੰਡ ਰੋਡ ਸ਼ਿਵਪੁਰੀ ਸ਼ਮਸ਼ਾਨ ਘਾਟ 'ਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਔਰ ਇੱਥੇ ਹਰ ਹਰ ਮਹਾਦੇਵ ਸੇਵਕ ਸਭਾ ਵੱਲੋਂ ਵਿਸ਼ਾਲ ਲੰਗਰ, ਵਿਸ਼ਾਲ ਜਾਗਰਣ ਹੋਏਗਾ ਅੱਜ ਰਾਤ। ਔਰ ਰਾਤੀ ਵੀ ਸਾਰੇ ਸ਼ਹਿਰ ਦੇ ਸਾਰਿਆਂ ਹੀ ਮੁਹੱਲਿਆਂ ਵਿੱਚੋਂ ਜਾਗੋ ਆਈ ਆ। ਸ਼ਿਵ ਵਿਵਾਹ ਦੇ ਜੋ ਜਾਗੋ ਹੁੰਦੀ ਆ, ਉਹ ਹਰ ਸਾਲ ਹੁੰਦੀ ਆ ਜਾਗੋ। ਔਰ ਰਾਤੀ ਵੀ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਲੰਗਰ ਭੰਡਾਰੇ ਵਰਤਾਏ ਗਏ ਆ ਭੋਲੇਨਾਥ ਜੀ ਦੇ। ਅੱਜ ਵੀ ਸਾਰਾ ਦਿਨ ਜਾਗਰਣ ਰਾਤ ਨੂੰ ਹੋਏਗਾ। ਅੱਜ ਸਾਰਾ ਦਿਨ ਲੰਗਰ ਭੰਡਾਰੇ ਚੱਲਣਗੇ ਮਹਾਦੇਵ ਦੇ ਔਰ ਵਿਸ਼ਾਲ ਜਾਗਰਣ ਹੋਏਗਾ ਅੱਜ ਰਾਤ, ਜਿਸ ਦੇ ਵਿੱਚ ਹਰ ਹਰ ਮਹਾਦੇਵ ਸੇਵਕ ਸਭਾ ਵੱਲੋਂ ਵਿਸ਼ਾਲ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ, ਜਿਸ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਪਕਵਾਨ ਅੱਜ ਭੋਲੇਨਾਥ ਜੀ ਦੀ ਕਿਰਪਾ ਦੇ ਨਾਲ ਵਰਤਾਏ ਜਾਣਗੇ ਸੰਗਤਾਂ 'ਚ। ਔਰ ਇਸ ਤੋਂ ਇਲਾਵਾ ਹਰ ਹਰ ਮਹਾਦੇਵ ਸੇਵਕ ਸਭਾ ਤੋਂ ਵੱਲੋਂ ਹੀ ਇੱਥੇ ਅੱਜ ਵਿਸ਼ਾਲ ਲੰਗਰ ਤੋਂ ਇਲਾਵਾ ਸਟਾਲ ਵੀ ਲਾਏ ਜਾਣਗੇ। ਟਿੱਕੀ, ਨਿਊਡਲ, ਗੋਲਗੱਪਾ ਔਰ ਤਰ੍ਹਾਂ ਤਰ੍ਹਾਂ ਦੇ ਪਕਵਾਨ ਲਾਏ ਜਾਣਗੇ ਅੱਜ ਵੀ। ਔਰ ਅਸੀਂ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਇਸ ਪਵਿੱਤਰ ਦਿਹਾੜੇ ਦੀ ਪਹਿਲਾਂ ਤੇ ਵਧਾਈ ਦਿੰਦੇ ਹਾਂ ਅਤੇ ਫਿਰ ਅਸੀਂ ਸਭ ਨੂੰ ਸੱਦਾ ਦਿੰਦੇ ਹਾਂ ਮਹਾਦੇਵ ਸੇਵਕ ਸਭਾ ਵੱਲੋਂ ਕਿ ਅੱਜ ਸਾਰੇ ਹੀ ਇੱਥੇ ਜਾਗਰਣ ਦੇ ਵਿੱਚ ਆ ਕੇ ਆਸ਼ੀਰਵਾਦ ਲੈਣ ਮਹਾਦੇਵ ਜੀ ਦਾ। ਸ਼ਿਵਰਾਤਰੀ ਦਿਹਾੜੇ ਤੇ ਪਹਿਲਾਂ ਤਾਂ ਮੈਂ ਸਾਰੇ ਹੀ ਨਗਰ ਨਿਵਾਸੀਆਂ ਨੂੰ, ਸਾਰੀ ਦੁਨੀਆ ਦੇ ਵਸਦਿਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਵਾਂ ਇਸ ਪਾਵਨ ਤੇ ਪਵਿੱਤਰ ਦਿਹਾੜੇ ਦੀਆਂ। ਸੋ ਅੱਜ ਸਾਡੇ ਨਗਰ 'ਚ ਸੱਚਖੰਡ ਰੋਡ ਸ਼ਿਵਪੁਰੀ ਸ਼ਮਸ਼ਾਨ ਘਾਟ 'ਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਔਰ ਇੱਥੇ ਹਰ ਹਰ ਮਹਾਦੇਵ ਸੇਵਕ ਸਭਾ ਵੱਲੋਂ ਵਿਸ਼ਾਲ ਲੰਗਰ, ਵਿਸ਼ਾਲ ਜਾਗਰਣ ਹੋਏਗਾ ਅੱਜ ਰਾਤ ਔਰ ਰਾਤੀ ਵੀ ਸਾਰੇ ਸ਼ਹਿਰ ਦੇ ਸਾਰਿਆਂ ਹੀ ਮੁਹੱਲਿਆਂ ਵਿੱਚੋਂ ਜਾਗੋ ਆਈ ਆ। ਸ਼ਿਵ ਵਿਵਾਹ ਦੇ ਜੋ ਜਾਗੋ ਹੁੰਦੀ ਆ, ਉਹ ਹਰ ਸਾਲ ਹੁੰਦੀ ਆ ਜਾਗੋ, ਔਰ ਰਾਤੀ ਵੀ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਲੰਗਰ ਭੰਡਾਰੇ ਵਰਤਾਏ ਗਏ ਆ ਭੋਲੇਨਾਥ ਜੀ ਦੇ। ਅੱਜ ਵੀ ਸਾਰਾ ਦਿਨ ਜਾਗਰਣ ਰਾਤ ਨੂੰ ਹੋਏਗਾ। ਅੱਜ ਸਾਰਾ ਦਿਨ ਲੰਗਰ ਭੰਡਾਰੇ ਚੱਲਣਗੇ ਮਹਾਦੇਵ ਦੇ ਔਰ ਵਿਸ਼ਾਲ ਜਾਗਰਣ ਹੋਏਗਾ ਅੱਜ ਰਾਤ, ਜਿਸ ਦੇ ਵਿੱਚ ਹਰ ਹਰ ਮਹਾਦੇਵ ਸੇਵਕ ਸਭਾ ਵੱਲੋਂ ਵਿਸ਼ਾਲ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ, ਜਿਸ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਪਕਵਾਨ ਅੱਜ ਭੋਲੇਨਾਥ ਜੀ ਦੀ ਕਿਰਪਾ ਦੇ ਨਾਲ ਵਰਤਾਏ ਜਾਣਗੇ ਸੰਗਤਾਂ 'ਚ। ਔਰ ਇਸ ਤੋਂ ਇਲਾਵਾ ਹਰ ਹਰ ਮਹਾਦੇਵ ਸੇਵਕ ਸਭਾ ਤੋਂ ਵੱਲੋਂ ਹੀ ਇੱਥੇ ਅੱਜ ਵਿਸ਼ਾਲ ਲੰਗਰ ਤੋਂ ਇਲਾਵਾ ਸਟਾਲ ਵੀ ਲਾਏ ਜਾਣਗੇ, ਟਿੱਕੀ, ਨਿਊਡਲ, ਗੋਲਗੱਪਾ ਔਰ ਤਰ੍ਹਾਂ ਤਰ੍ਹਾਂ ਦੇ ਪਕਵਾਨ ਲਾਏ ਜਾਣਗੇ ਅੱਜ ਵੀ। ਔਰ ਅਸੀਂ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਇਸ ਪਵਿੱਤਰ ਦਿਹਾੜੇ ਦੀ ਪਹਿਲਾਂ ਤੇ ਵਧਾਈ ਦਿੰਦੇ ਹਾਂ ਅਤੇ ਫਿਰ ਅਸੀਂ ਸਭ ਨੂੰ ਸੱਦਾ ਦਿੰਦੇ ਹਾਂ ਮਹਾਦੇਵ ਸੇਵਕ ਸਭਾ ਵੱਲੋਂ ਕਿ ਅੱਜ ਸਾਰੇ ਹੀ ਇੱਥੇ ਜਾਗਰਣ ਦੇ ਵਿੱਚ ਆ ਕੇ ਆਸ਼ੀਰਵਾਦ ਲੈਣ ਮਹਾਦੇਵ ਜੀ ਦਾ।